ਇਸ ਨੌਜਵਾਨ ਦੀ ਗੱਲ ਅੱਜ ਦੇ ਪ੍ਰਚਾਰਕਾਂ ਨਾਲੋਂ ਕਿਤੇ ਵਧੀਆ, ਔਰ ਇਸ ਨੌਜਵਾਨ ਨੇ ਜਿਹੜੀ ਗੱਲਬਾਤ ਕੀਤੀ ਹੈ ਉਹ ਅੱਜ ਦੇ ਪ੍ਰਚਾਰਕਾਂ ਨੂੰ ਵੀ ਸੋਚਣ ਲਈ ਮਜਬੂਰ ਕਰਦੀ ਹੈ। ਅੱਜ ਦੇ ਪ੍ਰਚਾਰਕਾਂ ਦਾ ਹਾਲਾਤ ਲਿਫਾਫੇ ਵੇਖ ਕੇ ਬੋਲਣਾ, ਸੰਗਤ ਵੇਖ ਕੇ ਬੋਲਣਾ ਕਿ ਅਸੀਂ ਆਹ ਮੈਟਰ ਇੱਥੇ ਸੁੱਟੀਏ ਜਾਂ ਨਾ ਬੋਲੀਏ, ਇਹ ਹਾਲਾਤ ਬਣ ਗਏ ਨੇ। ਔਰ ਅੱਜ ਦੇ ਪ੍ਰਚਾਰਕਾਂ ਦੇ ਮੂੰਹ 'ਤੇ ਇੱਕ ਵੱਡੀ ਚਪੇੜ ਆ। ਇਸ ਨੌਜਵਾਨ ਦੀ ਭਾਵੇਂ ਸਿਰ 'ਤੇ ਵਾਲ ਨਹੀਂ, ਮੁੱਖ ਮੂੰਹ 'ਤੇ ਦਾੜ੍ਹੀ ਨਹੀਂ, ਪਰ ਬੋਲ ਬੜੇ ਕਮਾਲ ਦੇ ਨੇ, ਧਿਆਨ ਨਾਲ ਸੁਣਿਓ।
ਮੈਂ ਅਪੀਲ ਕਰਦਾ ਸਾਰੇ ਪ੍ਰਚਾਰਕਾਂ ਨੂੰ, ਸੰਤਾਂ ਨੂੰ ਕਿ ਤੁਸੀਂ ਬਥੇਰਾ ਚਿਰ ਹੋ ਗਿਆ ਤੁਸੀਂ ਆਂਡਿਆਂ ਦੇ ਉੱਪਰ ਬੈਠਿਆਂ ਨੂੰ, ਹਲੇ ਤੱਕ ਤੁਹਾਡੇ ਆਂਡਿਆਂ 'ਚੋਂ ਬੱਚੇ ਨਿਕਲੇ ਜਾਂ ਨਹੀਂ ਨਿਕਲੇ? ਉੱਠ ਪਵੋ ਹੁਣ। ਭਾਈ ਪਿੰਦਰਪਾਲ ਜੀ, ਤੁਸੀਂ ਵੀ ਬੜੇ ਸਿਆਣੇ ਲੋਕ, ਤੁਹਾਨੂੰ ਸੁਣਦੇ ਆ, ਨਿਕਲੋ ਪਿੰਡਾਂ ਦੇ ਵਿੱਚ। ਜਿਹੜੇ ਭਗਤ ਕਬੀਰ ਸਾਹਿਬ ਜੁਲਾਹੇ ਨੇ, ਕਿੰਨਾ ਕਿੰਨਾ ਸੋਹਣਾ ਇਹਨਾਂ ਦੇ ਹੱਥ ਦੇਖੋ ਕਿੰਨੇ ਸੋਹਣੇ ਚੱਲਦੇ ਆ। ਚਮਾਰ ਸਾਡੇ ਵਾਸਤੇ ਚਮਾਰ ਆ, ਚਮਾਰ ਇਸ ਦੇਸ਼ ਵਾਸਤੇ ਫਿਰ ਵੀ ਨੀਚ ਆ। ਤੇ ਮਤਲਬ ਵੀ ਹਿੰਦੂ ਇਸ ਇਸ ਜਿਹੜਾ ਖੇਡ ਇਹਨਾਂ ਨੇ ਬ੍ਰਾਹਮਣਾਂ ਨੇ ਰਚੀ, ਹਿੰਦੂਆਂ ਨੇ ਰਚੀ, ਇਹਦੀ ਕੋਈ ਲੱਜਾ ਕੋਈ ਸ਼ਰਮ ਨਹੀਂ ਮੰਨਦੇ, ਔਰ ਨਾ ਹੀ ਇਸ ਜਿਹੜਾ ਗੰਦ ਇਹਨਾਂ ਨੇ ਪਾਇਆ ਸੀ, ਇਸ ਜਾਤ ਪਾਤ ਦਾ ਕੋਹੜ ਪਾਇਆ ਸੀ, ਉਹਦੀ ਜ਼ਿੰਮੇਵਾਰੀ ਆਪਣੇ ਤੇ ਲੈਂਦੇ ਨੇ। ਤਾਂ ਉੱਥੇ ਇਹ ਨਹੀਂ ਹੈਗਾ ਵੀ ਜਿਵੇਂ ਅੱਜ ਸਾਡੇ ਸੰਤਾਂ ਮਹਾਂਪੁਰਖਾਂ ਨੂੰ ਬੜੀ ਸੁੱਚਮਤਾ ਹੁੰਦੀ ਆ, ਇਹਨਾਂ ਦੇ ਇਹਨਾਂ ਦੇ ਹੱਥ ਦੇਖੋ, ਇਹਨਾਂ ਦੇ ਕੱਪੜੇ ਦੇਖੋ ਕਿੰਨਾ ਮਖਮਲੀ ਉਹਨਾਂ ਵਿੱਚ ਲਪੇਟੇ ਹੋਏ ਨੇ, ਵੀ ਜਿਵੇਂ ਸਾਰਾ ਸਤਯੁਗ ਇੱਥੇ ਫਿਰ ਰਿਹਾ ਤੇ ਸਾਰੀ ਦੁਨੀਆ ਖੁਸ਼ ਵਸ ਰਹੀ ਆ। ਤੇ ਗੁਰੂ ਨਾਨਕ ਸਾਹਿਬ ਚਾਹੀਦਾ ਤਾਂ ਇਹ ਸੀ ਕਿ ਜਿਨ੍ਹਾਂ ਗ੍ਰੰਥਾਂ ਦੇ ਵਿੱਚ ਇਸ ਕੋਹੜ ਨੂੰ ਥੋਪਿਆ ਗਿਆ, ਜਾਤ ਪਾਤ ਨੂੰ ਥੋਪਿਆ ਗਿਆ, ਔਰ ਉਹਦੀਆਂ ਮੁਕੰਮਲ ਤੌਰ ਤੇ ਉਹਨਾਂ ਦੇ ਉੱਪਰ ਪਾਬੰਦੀਆਂ ਲੱਗਣੀਆਂ ਚਾਹੀਦੀਆਂ ਸੀ, ਪਰ ਹਾਲਾਤ ਇਹ ਉਲਟੇ ਬਣ ਗਏ ਵੀ ਇੱਥੇ ਬੇਅਦਬੀਆਂ ਗੁਰੂ ਗ੍ਰੰਥ ਸਾਹਿਬ ਦੀਆਂ ਹੋਣ ਲੱਗ ਪਈਆਂ। ਯੂਕੇ, ਯੂਰਪ, ਅਫਰੀਕਾ ਵਗੈਰਾ, ਆਸਟ੍ਰੇਲੀਆ ਗਲੋਬਲ ਦੇ ਵਿੱਚ ਜਾ ਰਹੇ ਆ ਹਨਾ, ਸਾਰੇ ਪਾਸੇ ਜਾ ਰਹੇ ਆ। ਲੇਕਿਨ ਅਸੀਂ ਲੋਕ ਜਿਹੜੇ ਆ, ਇਹ ਜਿਹੜਾ ਹਿੰਦੁਸਤਾਨ ਹੈ ਅਕਿਰਤ ਘਣਾ ਦਾ ਜਿਹੜਾ ਦੇਸ਼ ਆ, ਇਹਨੂੰ ਆਪਾਂ ਕਹਿ ਸਕਦੇ ਹਾਂ, ਇਹਨਾਂ ਨੇ ਕਦੇ ਆਪਣੇ ਕਾਰੀਗਰਾਂ ਦੀ, ਆਪਣੇ ਕਾਮਿਆਂ ਦੀ, ਕਿਰਤੀਆਂ ਦੀ ਕਦੇ ਕਦਰ ਨਹੀਂ ਕੀਤੀ।
ਇਹ ਵੀਰ ਸਿਰ ਤੋਂ ਮੋਨਾ ਹੈ, ਕਲੀਨ ਸ਼ੇਵ ਆ। ਜਦੋਂ ਕਿਤੇ ਕੋਈ ਸਾਡੇ ਵਰਗਾ ਦਾੜ੍ਹੀ ਵਾਲਾ ਗਾਤਰਾ ਪਾਇਆ ਹੋਇਆ ਇਹਨਾਂ ਨਾਲ ਗੱਲਾਂ ਕਰਦਾ, ਕਹਿੰਦੇ ਤੂੰ ਤਾਂ ਕਲੀਨ ਸ਼ੇਵ ਹੈ, ਤੇਰੇ ਨਾਲ ਕੀ ਗੱਲ ਕਰਨੀ ਹੈ। ਪਰ ਉਹਨਾਂ ਵੀਰਾਂ ਦੇ ਮੂੰਹ 'ਤੇ ਚਪੇੜ ਮਾਰੀ ਇਸ ਵੀਰ ਨੇ। ਇੰਨੀਆਂ ਬਾਕਮਾਲ ਕਰਨਾ ਗੱਲਾਂ ਜਿਹੜੀਆਂ ਗੁਰਬਾਣੀ ਚੋਂ ਦਲੀਲ ਨਾਲ ਇਸ ਵੀਰ ਨੇ ਕੀਤੀਆਂ ਨੇ। ਸਾਡੇ ਕਥਾਵਾਚਕ ਰਾਗੀ ਢਾਡੀ ਆ ਜਿਹੜੇ ਸ- ਅਖੌਤੀ ਸਮਾਜ ਸੇਵੀ ਬਣੇ ਫਿਰਦੇ ਨੇ, ਰ- ਆ ਪਰਵਾਨੇ ਵਰਗੇ ਕਹਿੰਦੇ ਜੀ ਸ਼ਹੀਦੀਆਂ ਆਹ ਦੇ ਸਕਦੇ ਨੇ, ਉਹ ਦੇ ਸਕਦੇ ਨੇ। ਇਹਨਾਂ ਚਵਲਾਂ ਨੂੰ ਇਹ ਚਪੇੜ ਹੈ ਕਿ ਤੁਸੀਂ ਅੱਜ ਤੱਕ ਸਮਾਜ ਨੂੰ ਗੰਦਲਾ ਕੀਤਾ, ਪਰ ਆਹ ਗੱਲਾਂ ਸਮਾਜ ਵਿੱਚ ਜਿਹੜੀਆਂ ਦੱਸਣੀਆਂ ਚਾਹੀਦੀਆਂ ਸਨ ਤੁਸੀਂ ਨਹੀਂ ਦੱਸੀਆਂ, ਇਸ ਕਰਕੇ ਤੁਹਾਡੇ ਮੂੰਹ 'ਤੇ ਚਪੇੜ ਹੈ ਜਸਪਾਲ ਸਿੰਘ ਵੀਰ ਵੱਲੋਂ।
ਹਜ਼ਾਰਾਂ ਸਾਲਾਂ ਤੋਂ ਸਾਡੇ ਦੇਸ਼ ਦੇ ਵਿੱਚ ਇੱਕ ਜਾਤ ਪਾਤੀ ਸਿਸਟਮ ਮੜ੍ਹ ਦਿੱਤਾ ਗਿਆ, ਜਿਹਦੇ ਵਿੱਚ ਹੋਇਆ ਕੀ ਕਿ ਜਿਹੜਾ ਬ੍ਰਾਹਮਣ ਆ ਉਹ ਹਮੇਸ਼ਾ ਵਾਸਤੇ, ਸਦਾ ਵਾਸਤੇ ਸੁਪੀਰੀਅਰ ਬਣ ਗਿਆ, ਉੱਚੀ ਜਾਤ ਦਾ ਬਣ ਗਿਆ ਤੇ ਬਾਕੀ ਸਾਰੀਆਂ ਕੌਮਾਂ ਜਿਹੜੀਆਂ ਸੀ ਉਹ ਥੱਲੇ ਆ ਗਈਆਂ।
ਹੁਣ ਬ੍ਰਾਹਮਣ ਚਲੋ ਇੱਕ ਤੌਰ ਤੇ ਇੱਕ ਟਾਈਮ ਤੇ ਆਪਾਂ ਮੰਨ ਸਕਦੇ ਹਾਂ ਵੀ ਕੋਈ ਵਿਅਕਤੀ ਬੜਾ ਵਿਦਵਾਨ ਹੋਏਗਾ, ਪੜ੍ਹਿਆ ਲਿਖਿਆ ਹੋਏਗਾ ਤੇ ਉਹ ਉਹਦੀ ਰਿਸਪੈਕਟ, ਉਹਦੀ ਕਾਬਲੀਅਤ ਕਰਕੇ ਉਹਨੂੰ ਰਿਸਪੈਕਟ ਮਿਲਣੀ ਵੀ ਚਾਹੀਦੀ ਆ। ਲੇਕਿਨ ਇਹ ਕੀ ਲੌਜਿਕ ਬਣਦਾ ਵੀ ਉਹਦੇ ਅੱਗੇ ਬੱਚੇ ਪੀੜ੍ਹੀਆਂ ਦਰ ਪੀੜ੍ਹੀਆਂ ਉਹ ਸਾਰੇ ਵਿਦਵਾਨ ਹੋਣ, ਸਾਰੇ ਸੁਪੀਰੀਅਰ ਹੋਣ, ਇਹ ਤਾਂ ਕੋਈ ਗੱਲ ਨਹੀਂ ਨਾ ਬਣਦੀ। ਔਰ ਜਿਹੜੇ ਤੁਸੀਂ ਦਲਿਤ ਬਣਾਤੇ, ਜਿਹੜੇ ਚੂੜ੍ਹੇ ਚਮਾਰ ਜੱਟ ਨਾਈ ਛੀਂਬੇ ਬਣਾਤੇ, ਉਹ ਹਮੇਸ਼ਾ ਵਾਸਤੇ ਦੁਰਕਾਰੇ ਰਹਿਣ, ਉਹ ਥੱਲੇ ਰਹਿਣ, ਇਹ ਕਿਹੋ ਜਿਹਾ ਲੌਜਿਕ ਆ? ਸੋ ਇਹ ਵਿਦਵਤਾ ਦੇ ਆਧਾਰ ਤੇ ਨਹੀਂ ਹੋਇਆ, ਇਹ ਸਮਝ ਲਓ ਵੀ ਇੱਕ ਸਾਜ਼ਿਸ਼ ਸੀ, ਸਾਜ਼ਿਸ਼ ਘੜੀ ਗਈ ਤੇ ਉਹ ਸਾਜ਼ਿਸ਼ ਜਿਹੜੀ ਆ ਬਾਦਸਤੂਰ ਅੱਜ ਵੀ ਚੱਲਦੀ ਆ ਰਹੀ ਹੈ। ਹੁਣ ਗੱਲ ਕੀ ਆ, ਅਸੀਂ ਕਿੰਨੇ ਕੁ ਬੇਵਕੂਫ ਆ, ਕਿੰਨੇ ਕੁ ਅਸੀਂ ਸਿਆਣੇ ਆ, ਤੁਹਾਨੂੰ ਅੰਦਾਜ਼ਾ ਹੋਏਗਾ ਕੁਝ ਗੱਲਾਂ ਦੇ ਵਿੱਚੋਂ ਕਿ ਦੇਖੋ ਜਦੋਂ ਸਮਾਂ ਸੀ, ਚਮਾਰ ਨੇ, ਮੋਚੀ ਨੇ ਚਮੜੇ ਤੋਂ ਜੁੱਤੀਆਂ ਬਣਾਈਆਂ, ਚਮੜੇ ਤੋਂ ਪਾਣੀ ਪੀਣ ਵਾਸਤੇ ਬੋਤਲਾਂ ਬਣਾਈਆਂ, ਚਮੜੇ ਦੇ ਹੋਰ ਬੜੀਆਂ ਚੀਜ਼ਾਂ ਜਿਹੜੀਆਂ ਸਾਡੇ ਵਾਸਤੇ ਕੰਮ ਆਉਂਦੀਆਂ ਰਹੀਆਂ ਤੇ ਅਸੀਂ ਉਹਨਾਂ ਨੂੰ ਵਰਤਦੇ ਰਹੇ। ਲੇਕਿਨ ਉਹ ਚਮਾਰ ਜਿਹੜਾ ਫਿਰ ਵੀ ਸਾਡੇ ਉੱਚੀ ਜਾਤ ਵਾਸਤੇ, ਲੋਕਾਂ ਵਾਸਤੇ ਫਿਰ ਵੀ ਚਮਾਰ ਜਿਹੜਾ ਚਮਾਰ ਦਾ ਚਮਾਰ ਹੀ ਰਿਹਾ, ਉਹ ਇੱਕ ਦਲਿਤ ਰਿਹਾ, ਉਹ ਮਤਲਬ ਨੀਵੇਂ ਦਰਜੇ ਦਾ ਵਿਅਕਤੀ ਰਿਹਾ। ਜਦੋਂ ਸਾਡੇ ਕੋਲ ਭਾਂਡੇ ਨਹੀਂ ਸੀ, ਘੁਮਿਆਰ ਦਾ ਤੁਸੀਂ ਦਿਮਾਗ ਦੇਖੋ ਵੀ ਉਸ ਬੰਦੇ ਨੇ ਮਿੱਟੀ ਨੂੰ ਕਿਵੇਂ ਗਿੱਲਾ ਕਰਕੇ ਕੀ ਕੁਛ ਕਰਕੇ ਤੇ ਕਿੰਨੇ ਸੋਹਣੇ ਸੋਹਣੇ ਭਾਂਡੇ, ਤੁਸੀਂ ਆ ਨਾਲ ਨਾਲ ਤਸਵੀਰਾਂ ਵੀ ਦੇਖ ਰਹੇ ਜੇ ਵੀ ਉਹਦੀ ਕਾਰੀਗਰੀ ਦੇਖੋ ਉਸ ਘੁਮਾਰ ਦੀ, ਔਰ ਉਹ ਬੰਦਾ ਫਿਰ ਵੀ ਦਲਿਤ ਆ। ਔਰ ਕੋਈ ਸਾਡੀ ਦੀਵਾਲੀ ਜਿਹੜਾ ਆ ਇੰਡੀਆ ਦੀ, ਭਾਰਤ ਦੀ ਦੀਵਾਲੀ ਘੁਮਾਰਾਂ ਦੇ ਭਾਂਡਿਆਂ ਤੋਂ ਬਿਨਾਂ ਨਹੀਂ ਰਹਿ ਸਕਦੀ। ਔਰ ਤੁਸੀਂ ਦੇਖੋ ਬਾ ਕਮਾਲ ਕਾਰੀਗਰੀ ਘੁਮਿਆਰ ਦੀ ਕਿ ਪੁਰਾਣੇ ਸਮਿਆਂ ਵਿੱਚ ਲੋਕ ਜਿਹੜੇ ਸੀ ਘੜੇ ਵਿੱਚ ਪਾਣੀ ਰੱਖਦੇ ਸੀ ਔਰ ਪਾਣੀ ਜਿਉਂ-ਜਿਉਂ ਗਰਮੀ ਪੈਂਦੀ ਸੀ ਤਿਉਂ-ਤਿਉਂ ਪਾਣੀ ਜਿਹੜਾ ਸੀ ਠੰਡਾ ਹੁੰਦਾ ਸੀ। ਇਹ ਕਾਰੀਗਰੀ ਸੀ ਸਾਡੇ ਘੁਮਿਆਰ ਦੀ, ਪਰ ਉਹ ਫਿਰ ਵੀ ਦਲਿਤ ਦਾ ਦਲਿਤ, ਫਿਰ ਵੀ ਨੀਚ ਦਾ ਨੀਚ ਹੀ ਰਿਹਾ। ਤੇ ਤੁਸੀਂ ਦੇਖੋ ਅਸੀਂ ਲੋਕ ਕਿੰਨੇ ਅਕਿਰਤ ਘਣੇ ਆ। ਚਮਾਰ ਸਾਡੇ ਵਾਸਤੇ ਚਮਾਰ ਆ, ਚਮਾਰ ਇਸ ਦੇਸ਼ ਵਾਸਤੇ ਫਿਰ ਵੀ ਨੀਚ ਆ। ਪਰ ਤੁਸੀਂ ਦੇਖੋ ਅਕਿਰਤ ਘਣਤਾ ਦੀ ਗੱਲ ਦੇਖੋ ਵੀ ਜਿਸ ਚਮਾਰ ਦੇ, ਜਿਸ ਘੁਮਿਆਰ ਦੇ ਅਸੀਂ ਪੈਰ ਚੁੰਮਣੇ ਸੀ, ਜਦੋਂ ਸਾਡੇ ਕੋਲ ਜੁੱਤੀਆਂ ਨਹੀਂ ਸੀ ਪਾਉਣ ਨੂੰ, ਉਹਨੇ ਸਾਡੇ ਪੈਰਾਂ ਤੇ ਜੁੱਤੀਆਂ ਪਾਈਆਂ ਤਾਂ ਕਿ ਸਾਡੇ ਕੰਡੇ ਨਾ ਵੱਜਣ, ਤੇ ਅਸੀਂ ਉਹਨੂੰ ਦੁਰਕਾਰਦੇ ਰਹੇ। ਚਾਹੀਦਾ ਤਾਂ ਇਹ ਸੀ ਵੀ ਇਹ ਦੇਸ਼ ਉਸ ਉਸ ਕੌਮ ਦਾ, ਉਸ ਬਰਾਦਰੀ ਦੇ ਪੈਰ ਚੁੰਮਦਾ, ਪਰ ਇਹ ਇਹ ਅਕਿਰਤ ਘਣ ਨਿਕਲੇ। ਤੁਸੀਂ ਆਹ ਦੇਖੋ ਜੀ, ਬਾਟਾ ਕੰਪਨੀ ਆਈ ਹੈ ਜੀ, ਠੀਕ ਹੈ ਜੀ। ਬਾਟਾ ਕੰਪਨੀ ਦੇ ਬੂਟ ਜਿਹੜੇ ਸੀ ਭਾਰਤ ਵਿੱਚ ਬੜੇ ਪਪੂਲਰ ਹੋਏ, ਲੇਕਿਨ ਅਸੀਂ ਕੀ ਸਮਝਦੇ ਰਹੇ ਵੀ ਬਾਟਾ ਕੰਪਨੀ ਹਿੰਦੁਸਤਾਨ ਦੀ, ਭਾਰਤ ਦੀ, ਪਰ ਉਹ ਤਾਂ ਯੂਰਪ ਦੀ ਸੀ, ਉਹਦਾ ਹੈੱਡਕੁਆਟਰ ਸਵਿਟਜ਼ਰਲੈਂਡ ਦੇ ਵਿੱਚ ਵੀ ਆ। ਉੱਥੋਂ ਦੇ ਬੂਟ ਜਿਹੜੇ ਸੀ ਉਸ ਕੰਪਨੀ ਦੇ ਅਸੀਂ ਲੋਕਾਂ ਨੇ ਪਾਏ, ਬੜਾ ਮਾਣ ਮਹਿਸੂਸ ਕੀਤਾ, ਐਡਾਂ ਚੱਲਦੀਆਂ, ਹੁਣ ਵੀ ਬੜਾ ਕੁਝ ਚੱਲਦਾ ਆ। ਲੇਕਿਨ ਅਸੀਂ ਉਹਨਾਂ ਵਿਦੇਸ਼ੀਆਂ ਨੂੰ, ਉਹਨਾਂ ਨੂੰ ਤਾਂ ਮਾਣ ਸਨਮਾਨ ਦੇ ਸਕੇ, ਲੇਕਿਨ ਆਪਣੇ ਭਾਈਚਾਰੇ ਨੂੰ ਜਿਹਨੇ ਸਾਡੇ ਸ਼ੁਰੂਆਤ ਕੀਤੀ ਇੱਥੇ ਬਣਾਉਣ ਦੀ, ਉਹਨਾਂ ਲੋਕਾਂ ਨੂੰ ਅਸੀਂ ਕੁਝ ਨਹੀਂ ਦੇ ਪਾਏ, ਕੋਈ ਰਿਸਪੈਕਟ ਨਹੀਂ ਦੇ ਪਾਏ। ਅੰਮ੍ਰਿਤਸਰ ਦੇਖੋ ਤੁਸੀਂ, ਆਹ ਗੱਲ ਤੁਸੀਂ, ਮੈਂ ਐਵੇਂ ਲੌਜਿਕ ਦੀਆਂ ਉਹਦੇ ਨਾਲ ਬਿਨਾਂ ਨਹੀਂ ਗੱਲ ਕਰ ਰਿਹਾ। ਆਹ ਤੁਸੀਂ ਦੇਖੋ, ਅਸੀਂ ਲੋਕ ਕਿੰਨੇ ਮਹਾਨ ਆ। ਜਿਹੜਾ ਅੰਮ੍ਰਿਤਸਰ ਆ ਨਾ, Amritsar is the hub for the world's finest wooden chess pieces. ਅੱਗੇ ਦੇਖੋ, ਅੱਜ ਜਿਹੜੇ ਚੈਸ ਨਹੀਂ ਖੇਡਦੇ ਵਰਲਡ ਲੈਵਲ ਤੇ, ਬੜੀ ਫੇਮਸ ਗੇਮ ਆ। ਮੈਂ ਤੁਹਾਨੂੰ ਇਹਦੇ ਨਾਲ ਨਾਲ ਤੁਸੀਂ ਤਸਵੀਰਾਂ ਵੀ ਦੇਖ ਲਿਓ, ਚੈਸ ਗੇਮ ਕੀ ਹੁੰਦੀ ਆ। ਹੁਣ ਆਹ ਸਾਰਾ ਪੈਰਾ ਵੀ ਛੋਟਾ ਜਿਹਾ ਪੜ੍ਹ ਕੇ ਦੇਖੋ ਵੀ ਅੰਮ੍ਰਿਤਸਰ ਦੇ ਜਿਹੜੇ ਬਣੇ ਹੋਏ ਨੇ ਚੈਸ ਪੀਸਸ ਨੇ, ਉਹਨਾਂ ਦੀ ਜਿਹੜੀ ਰੀਸ ਆ, ਉਹਨਾਂ ਦੀ ਕਾਰੀਗਰੀ, ਉਹਨਾਂ ਦਾ ਡਿਜ਼ਾਈਨ, ਉਹਨਾਂ ਦੀ ਜਿਹੜੀ ਕਲਾਕਾਰੀ ਆ, ਵਰਲਡ ਦੇ ਵਿੱਚ ਕਿਤੇ ਜਲਦੀ ਕਿਤੇ ਮੈਚ ਨਹੀਂ ਹੁੰਦੀ। ਇੰਨੇ ਫਾਈਨੈਸਟ ਤਰੀਕੇ ਨਾਲ, ਵਧੀਆ ਤਰੀਕੇ ਨਾਲ ਬਣਾਏ ਹੁੰਦੇ ਆ ਜਿਹੜੇ ਅੰਮ੍ਰਿਤਸਰ ਦੇ ਵਿੱਚ ਬਣਦੇ, ਔਰ ਇਸ ਗੱਲ ਦਾ ਕਿਸੇ ਨੂੰ ਪਤਾ ਹੀ ਨਹੀਂ ਹੈ। ਠੀਕ ਹੈ ਜੀ। ਤੇ ਆਹ ਜਿਹੜੇ ਸਾਡੇ ਅੰਮ੍ਰਿਤਸਰ ਦੇ ਬਣੇ ਹੋਏ ਨੇ ਚੈਸ ਪੀਸਸ, ਇਹ ਜਾ ਰਹੇ ਨੇ ਵਰਲਡ ਦੇ ਵਿੱਚ ਹਰ ਇੱਕ ਸਾਲ ਇੱਥੋਂ ਅੰਮ੍ਰਿਤਸਰ ਤੋਂ ਬਣ ਬਣ ਕੇ ਅਮਰੀਕਾ, ਯੂਕੇ, ਯੂਰਪ, ਅਫਰੀਕਾ ਵਗੈਰਾ, ਆਸਟ੍ਰੇਲੀਆ, ਗਲੋਬਲ ਦੇ ਵਿੱਚ ਜਾ ਰਹੇ ਆ ਹਨਾ, ਸਾਰੇ ਪਾਸੇ ਜਾ ਰਹੇ ਆ। ਲੇਕਿਨ ਅਸੀਂ ਲੋਕ ਜਿਹੜੇ ਆ, ਇਹ ਜਿਹੜਾ ਹਿੰਦੁਸਤਾਨ ਹੈ, ਅਕਿਰਤ ਘਣਾ ਦਾ ਜਿਹੜਾ ਦੇਸ਼ ਆ, ਇਹਨੂੰ ਆਪਾਂ ਕਹਿ ਸਕਦੇ ਹਾਂ, ਇਹਨਾਂ ਨੇ ਕਦੇ ਆਪਣੇ ਕਾਰੀਗਰਾਂ ਦੀ, ਆਪਣੇ ਕਾਮਿਆਂ ਦੀ, ਕਿਰਤੀਆਂ ਦੀ ਕਦੇ ਕਦਰ ਨਹੀਂ ਕੀਤੀ। ਤੁਸੀਂ ਅੱਗੇ ਦੇਖੋ ਜੀ, ਮੈਂ ਤੁਹਾਨੂੰ ਜੁਲਾਹਾ ਬਰਾਦਰੀ ਬਾਰੇ ਵੀ ਦਿਖਾਉਂਦਾ ਹਾਂ। ਅਸੀਂ ਤਾਂ ਕੱਪੜੇ ਤਾਂ ਜੁਲਾਹਿਆਂ ਦੇ ਬਣੇ ਪਾ ਲੈਂਦੇ ਹਾਂ, ਲੇਕਿਨ ਫਿਰ ਵੀ ਕਹਿੰਦੇ ਚੱਲ ਸਾਲਾ ਜੁਲਾਹਾ, ਇਦਾਂ ਹੀ ਗੱਲਾਂ ਕਰਦੇ ਆ ਨਾ। ਉਹਨਾਂ ਨੂੰ ਮੰਦਰਾਂ 'ਚ ਨਹੀਂ ਵੜਨ ਦਿੱਤਾ ਜਾਂਦਾ, ਉਹਨਾਂ ਨੂੰ ਬਰਾਬਰ ਦੇ ਮਾਣ ਸਨਮਾਨ ਨਹੀਂ ਦਿੱਤੇ ਜਾ ਰਹੇ। ਇਹ ਦੇਸ਼ ਦੀ ਇਹ ਅਸਲੀਅਤ ਆ। ਅੱਗੇ ਆ ਤੁਸੀਂ ਦੇਖੋ ਜੁਲਾਹਿਆਂ ਬਾਰੇ ਵੀ, ਕਿੰਨੇ ਸੋਹਣੇ ਕਾਰੀਗਰ ਨੇ ਉਹ ਬੰਦੇ। ਹੁਣ ਆ ਜੁਲਾਹਾ ਇੱਕ ਵੈਬਸਾਈਟ ਆ ਜੀ, ਆ ਗੋਰੇ ਗੋਰੀਆਂ ਇਹਦੀ ਐਡ ਕਰ ਰਹੇ ਨੇ। ਤੁਸੀਂ ਕਾਰੀਗਰੀ ਦੇਖੋ ਇਹਨਾਂ ਬੰਦਿਆਂ ਦੀ, ਕਿੰਨੇ ਕਿੰਨੇ ਸੋਹਣੇ ਬਾਕਮਾਲ ਜਿਹੜੀਆਂ ਚੀਜ਼ਾਂ ਇਹ ਲੋਕ ਬਣਾਉਂਦੇ ਆ, ਔਰ ਸਾਡੇ ਵਾਸਤੇ ਫਿਰ ਵੀ ਇਹ ਜੁਲਾਹੇ ਨੇ। ਕਿੰਨੇ ਅਕਿਰਤ ਘਣਾ ਦਾ ਇੱਥੇ। ਫਿਰ ਅੱਗੇ ਜਾ ਕੇ ਆਪਾਂ ਗੱਲਾਂ ਹੋਰ ਵੀ ਕਰਦੇ ਆ। ਆ ਦੇਖੋ ਕਾਰੀਗਰੀ ਦੇਖੋ, ਕਿੰਨਾ ਸੋਹਣਾ ਰੰਗ ਢੰਗ ਇਹਨਾਂ ਨੇ ਬਣਾਏ ਆ। ਠੀਕ ਹੈ ਜੀ। ਬਣਾਉਣ ਵਾਲੇ ਕੌਣ ਨੇ ਇੱਥੇ? ਆਹ ਵਿਚਾਰੇ ਗਰੀਬ ਲੋਕ। ਠੀਕ ਹੈ ਜੀ। ਆਹ ਲੱਗਿਆ ਜੀ ਬੰਦਾ ਕੰਮ ਕਰਨ ਇੱਥੇ ਹੱਥ ਨਾਲ। ਇਹ ਲੋਕ ਇਹ ਚੀਜ਼ਾਂ ਬਣਾਉਂਦੇ ਨੇ। ਤੁਸੀਂ ਦੇਖੋ ਇਹਨਾਂ ਦੀ ਕਲਾਕਾਰੀ ਦੇਖੋ ਇਹਨਾਂ ਲੋਕਾਂ ਦੀ, ਪਰ ਅਸੀਂ ਨਹੀਂ ਸਮਝੇ, ਅਸੀਂ ਕਦੇ ਰਿਸਪੈਕਟ ਨਹੀਂ ਕੀਤੀ ਇਹਨਾਂ ਲੋਕਾਂ ਦੀ। ਆਹ ਸਾਰਾ ਇਹਨਾਂ ਦੀ ਕਲਾਕਾਰੀ ਹੈ ਜੀ। ਹੁਣ ਇਹ ਗੋਰੇ, ਜਿਵੇਂ ਆਹ ਬਾਟਾ ਕੰਪਨੀ ਆ ਗਈ ਗੋਰਿਆਂ ਦੀ, ਹਿੰਦੁਸਤਾਨ ਨੇ ਜਿਹੜਾ ਇਹਨੂੰ ਬੜੇ ਐਕਸੈਪਟ ਕੀਤਾ, ਬੜਾ ਮਾਣ ਸਨਮਾਨ ਦਿੱਤਾ ਆਪਣਾ ਸਮਝ ਕੇ, ਲੇਕਿਨ ਜਿਹੜੇ ਅਸਲੀ ਬਣਾਉਣ ਵਾਲੇ ਦੇ ਪਿੱਛੇ ਨੇ ਕਾਰੀਗਰ ਨੇ, ਉਹਨਾਂ ਨੂੰ ਰਿਸਪੈਕਟ ਨਹੀਂ ਦਿੱਤੀ। ਆਹ ਦੇਖੋ, ਇਹ ਹੱਥ ਨਾਲ ਬਣੀਆਂ ਹੋਈਆਂ ਚੀਜ਼ਾਂ ਨੇ ਸਾਰੀਆਂ। ਠੀਕ ਹੈ ਜੀ। ਇਹ ਸਾਡੇ ਕਿੰਨਾ ਬਣਾਈਆਂ ਨੇ? ਜੁਲਾਹਾ ਬਰਾਦਰੀ ਨੇ, ਜਿਹੜੇ ਭਗਤ ਕਬੀਰ ਸਾਹਿਬ ਵੀ ਜੁਲਾਹੇ ਨੇ। ਕਿੰਨਾ ਕਿੰਨਾ ਸੋਹਣਾ ਇਹਨਾਂ ਦੇ ਹੱਥ ਦੇਖੋ ਕਿੰਨੇ ਸੋਹਣੇ ਚੱਲਦੇ ਆ। ਸਾਨੂੰ ਤਾਂ ਬਾਟੇ ਛਾਟੇ ਸੋਹਣੇ ਲੱਗਦੇ ਆ ਤੇ ਇਹਨਾਂ ਲੋਕਾਂ ਦੀ ਅਸੀਂ ਕਦਰ ਰਿਸਪੈਕਟ ਨਹੀਂ ਕਰ ਸਕਦੇ। ਠੀਕ ਹੈ ਜੀ। ਅਸੀਂ ਕਦੇ ਆਪਣੇ ਕਿਰਤੀਆਂ ਦੀ ਕਦਰ ਨਹੀਂ ਕਰ ਰਹੇ। ਅੰਮ੍ਰਿਤਸਰ ਦੀ ਮੈਂ ਤੁਹਾਨੂੰ ਗੱਲ ਦੱਸਤੀ, ਹੋਰ ਬੜੀਆਂ ਚੀਜ਼ਾਂ ਨੇ ਇਦਾਂ ਦੀਆਂ ਜਿਹੜੀਆਂ ਅਸੀਂ ਦੇਖਦੇ ਹਾਂ ਤੇ ਜਿਨ੍ਹਾਂ ਨੂੰ ਅਸੀਂ ਅਕਸਰ ਇਗਨੋਰ ਕਰਦੇ ਹਾਂ।
ਜਿਵੇਂ ਬ੍ਰਾਹਮਣ ਸਦਾ ਵਾਸਤੇ ਉਹ ਸੁਪੀਰੀਅਰ ਬਣਿਆ ਰਿਹਾ, ਐਵੇਂ ਅਸੀਂ ਕਿਰਤੀਆਂ ਨੂੰ ਪੰਜਾਬ ਦੇ ਵਿੱਚ ਵੀ ਆ ਜਿਹੜੇ ਨਿਕੰਮੇ ਵਿਹਲੜ ਬਾਬੇ ਨੇ ਤੁਰੇ ਫਿਰਦੇ, ਇਹਨਾਂ ਦੇ ਅਸੀਂ ਪੈਰ ਗਿੱਟੇ ਚੱਟਦੇ ਹਾਂ, ਚੁੰਮਦੇ ਹਾਂ, ਪਰ ਜਿਹੜੇ ਅਸਲੀ ਸੰਤ ਨੇ, ਅਸਲੀ ਮਹਾਂਪੁਰਖ ਨੇ, ਇਹ ਕਿਰਤੀ ਨੇ ਜਿਹੜੇ ਸਾਨੂੰ ਇਹ ਚੀਜ਼ਾਂ ਬਣਾ ਬਣਾ ਕੇ ਦੇ ਰਿਹਾ। ਕਿਰਤੀ ਕੌਣ ਹੈ? ਕਿਸਾਨ ਇੱਕ ਕਿਰਤੀ ਜਿਹੜਾ ਸਾਡੇ ਢਿੱਡ ਦੇ ਵਿੱਚ ਅੰਨ ਪਾ ਰਿਹਾ। ਲੇਕਿਨ ਦੁਖਾਂਤ ਇਸ ਗੱਲ ਦਾ ਆ ਵੀ ਹੁਣ ਇੱਥੇ ਕੱਲੀ ਜਾਤ ਪਾਤ ਜਿਹੜੀ ਇੱਕ ਬ੍ਰਾਹਮਣ ਨੇ ਬਣਾਈ ਸੀ ਉੱਥੇ ਤੱਕ ਨਹੀਂ ਰਹਿ ਗਈ, ਇਹਦਾ ਸ਼ਿਕਾਰ ਹੁਣ ਸਾਰੇ ਹੋ ਚੁੱਕੇ ਆ। ਜਿਹੜੇ ਨੇ ਮਜਬੀ ਨੇ ਉਹ ਚਮਾਰਾਂ ਵਿੱਚ ਵਿਆਹ ਨਹੀਂ ਕਰਦੇ, ਘੁਮਿਆਰਾਂ ਵਿੱਚ ਵਿਆਹ ਨਹੀਂ ਕਰਦੇ, ਕਿਉਂਕਿ ਉਹ ਵੀ ਆਪਣੇ ਆਪ ਨੂੰ ਕੋਈ ਜਾਤਾਂ ਦੇ ਵਿੱਚ ਕਹਿੰਦੇ ਅਸੀਂ ਚਮਾਰ ਵੱਡੇ ਆ, ਕੋਈ ਮਜਬੀ ਕਹਿੰਦਾ ਅਸੀਂ ਵੱਡੇ ਆ, ਕੋਈ ਘੁਮਿਆਰ ਆਪਣੇ ਪਾਸਿਓਂ ਐਂਗਲ ਤੋਂ ਕਹਿੰਦਾ ਕਿ ਅਸੀਂ ਅਸੀਂ ਉੱਚੀ ਜਾਤ ਵਾਲੇ ਆ। ਹਾਲਾਤ ਇਹ ਬਣ ਚੁੱਕੇ ਨੇ ਕਿ ਇੱਕ ਨੀਚ ਤੋਂ ਨੀਵੀਂ ਤੋਂ ਨੀਵੀਂ ਜਾਤ ਦਾ ਵਿਅਕਤੀ ਵੀ ਆਪਣੇ ਤੋਂ ਥੱਲੇ ਹੋਰ ਕੋਈ ਨੀਵੀਂ ਜਾਤ ਲੱਭ ਲੈਂਦਾ ਆ ਤਾਂ ਕਿ ਉਹ ਇੱਕ ਭੁਲੇਖਾ ਖੜਾ ਕਰ ਸਕੇ ਕਿ ਮੈਂ ਉੱਚੀ ਜਾਤ ਦਾ ਆ। ਹਾਲਾਤ ਇਹ ਬਣ ਚੁੱਕੇ ਨੇ, ਇਸ ਹੱਦ ਤੱਕ ਅਸੀਂ ਇਸ ਜਕੜਨ ਦੇ ਵਿੱਚ ਆ ਚੁੱਕੇ ਹਾਂ। ਪਰ ਇਹ ਜਕੜਨ ਜਿਹੜੀ ਸੀ ਸਾਨੂੰ ਗੁਲਾਮ ਬਣਾਉਣ ਵਾਸਤੇ ਬਣਾਈ ਗਈ ਸੀ ਸਦਾ ਵਾਸਤੇ। ਜਿਹੜਾ ਅਸੀਂ ਇਸ ਸਿਸਟਮ ਨੂੰ ਸਮਝੇ ਨਹੀਂ, ਭਾਵੇਂ ਕਿ ਬ੍ਰਾਹਮਣ ਉਹ ਸੁਪੀਰੀਅਰ ਬਣ ਗਿਆ, ਉਹਦੇ ਥੱਲੇ ਇੱਕ ਕੋਹੜ ਪਾਇਆ, ਜਾਲ ਵਿਛਾਇਆ ਤੇ ਉਹਦੇ ਵਿੱਚ ਅਸੀਂ ਫਸੇ, ਤੇ ਉਦੋਂ ਅੱਗੇ ਅੱਗੇ ਫਿਰ ਅਸੀਂ ਆਪੇ ਬਣਾ ਲਈਆਂ। ਵੀ ਜਿਵੇਂ ਮੇਰੇ ਕੋਲ ਕਿ ਮੈਂ ਖੁਦ ਕਈ ਵਿਅਕਤੀਆਂ ਨੂੰ ਦੱਸਿਆ, ਸਾਡੇ ਕੋਲ ਵੀ ਕੁਝ ਬੰਦੇ ਕੰਮ ਕਰਦੇ ਸੀ ਕਿਸੇ ਪਾਸੇ ਦੇ, ਉਹ ਦੋ ਵਿਅਕਤੀ ਜਿਹੜੇ ਸੀ ਗੈਰ ਪੰਜਾਬੀ ਸੀ, ਖੈਰ ਪੰਜਾਬ ਤੋਂ ਬਾਹਰੋਂ ਸੀ ਉਹ, ਉਹ ਦੋ ਵਿਅਕਤੀ ਆਪਸ ਦੇ ਵਿੱਚ ਇਕੱਠੇ ਬੈਠ ਕੇ ਰੋਟੀ ਨਹੀਂ ਸੀ ਖਾਂਦੇ, ਕਿਉਂਕਿ ਉਹ ਉਹ ਹੈ ਦੋਵੇਂ ਦਲਿਤ, ਲੇਕਿਨ ਇੱਕ ਇੱਕ ਵਿੱਚੋਂ ਕਹਿੰਦਾ ਸੀ ਮੈਂ ਉੱਚੀ ਜਾਤ ਦਾ, ਇਹ ਨੀਵੀਂ ਜਾਤ ਦਾ। ਅਸੀਂ ਉਦੋਂ ਪਹਿਲੀ ਵਾਰ ਪਤਾ ਲੱਗਿਆ ਵੀ ਇਹ ਵੀ ਰਫੜ ਹੈਗਾ। ਸੋ ਇੱਕ ਜਾਲ ਦੇ ਵਿੱਚ ਅਸੀਂ ਫਸੇ ਹੋਏ ਹਾਂ। ਤੇ ਆ ਬੀ ਆਰ ਜਿਹੜੇ ਡਾਕਟਰ ਬੀ ਭੀਮ ਰਾਓ ਅੰਬੇਦਕਰ ਸਾਹਿਬ ਨੇ, ਤੁਸੀਂ ਉਹਨਾਂ ਦੀ ਵੀ ਗੱਲ ਸੁਣੋ। ਅਸੀਂ ਥੋੜਾ ਸ਼ਰਮ ਨੂੰ ਹੱਥ ਮਾਰ ਲਈਏ ਹੁਣ ਵੀ। ਆ ਤੁਸੀਂ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਨੂੰ ਵੀ ਦੇਖੋ, ਆ ਮੈਂ ਹਾਈਲਾਈਟ ਕਰਕੇ ਰੱਖਿਆ ਜੀ, ਉਹਨਾਂ ਦੀ ਇੱਕ ਆਰਟੀਕਲ ਸੀ, ਆ ਸਾਰਾ ਤੁਸੀਂ ਪੜ੍ਹ ਲਓ, ਪਰ ਮੈਂ ਵਿੱਚੋਂ ਮੇਨ ਜੀ ਗੱਲ ਕਰਦਾ ਹਾਂ। ਉਹ ਕਹਿੰਦੇ ਨੇ ਕਿ किसी अन्य देश में यदि ऐसी जातियां रहती तो लोग अपने मन को टटोलते और इसके मूल का पता लगाते, परंतु इस बारे में हिंदुओं के कान पर जूं तक नहीं रेंगती। कारण सीधा सा है, हिंदुओं को ऐसे वर्गों के प्रति कोई खेद या लज्जा नहीं है और गैरत नहीं, और ना ही वे इसकी दुर्दशा व दायित्व अपने सर पर लेते हैं। ਮਤਲਬ ਵੀ ਹਿੰਦੂ ਇਸ ਇਸ ਜਿਹੜਾ ਖੇਡ ਇਹਨਾਂ ਨੇ ਬ੍ਰਾਹਮਣਾਂ ਨੇ ਰਚੀ, ਹਿੰਦੂਆਂ ਨੇ ਰਚੀ, ਇਹਦੀ ਕੋਈ ਲੱਜਾ ਕੋਈ ਸ਼ਰਮ ਨਹੀਂ ਮੰਨਦੇ, ਔਰ ਨਾ ਹੀ ਇਸ ਜਿਹੜਾ ਗੰਦ ਇਹਨਾਂ ਨੇ ਪਾਇਆ ਸੀ, ਇਸ ਜਾਤ ਪਾਤ ਦਾ ਕੋਹੜ ਪਾਇਆ ਸੀ, ਉਹਦੀ ਜ਼ਿੰਮੇਵਾਰੀ ਆਪਣੇ ਤੇ ਲੈਂਦੇ ਨੇ, और ना ही इनके उद्गम और विकास के बारे में जानने का प्रयास करते हैं। दूसरी ओर प्रत्येक हिंदू को यह शिक्षा दी जाती है कि हिंदू सभ्यता न केवल प्राचीनतम है बल्कि अपूर्व भी है। वे अपने वे ऐसा ही समझते हैं और मानते हैं, परंतु यह जान लेना कोई आसान काम नहीं है कि आखिर किस बिना पर वे हिंदू सभ्यता को अपूर्व समझते हैं। ਅਪੂਰਵ ਹੁੰਦੀ ਹੈ ਜੀ ਅਨੋਖੀ। ਤੇ ਇੱਥੇ ਅੰਬੇਦਕਰ ਸਾਹਿਬ ਨੇ ਆ ਵੀ ਗੱਲ ਲਿਖੀ ਹੈ ਜੀ।
ਮਤਲਬ ਇਸ ਸਿਸਟਮ ਨੂੰ ਕਲੰਕ ਤੋਂ ਵੱਡਾ ਕੀ ਨਾਮ ਦਿੱਤਾ ਜਾ ਸਕਦਾ ਜਿਹਨੇ ਇਹ ਕੋਹੜ ਪਾਇਆ ਹੋਵੇ। ਤਾਂ ਇਸ ਕੋਹੜ ਦੇ ਵਿੱਚ ਇੱਕ ਤਾਂ ਚਲੋ ਬ੍ਰਾਹਮਣ ਨੇ ਪਾਇਆ ਤੇ ਉਸ ਤੋਂ ਬਾਅਦ ਫਿਰ ਇਹ ਅੱਗੇ ਤੋਂ ਅੱਗੇ ਬਣ ਗਏ ਕਿ ਮੈਂ ਵੱਡਾ ਤੇ ਮੈਂ ਛੋਟਾ, ਤੇ ਚਮਾਰਾਂ, ਨੱਟ, ਜੱਟ, ਛੀਂਬਿਆਂ ਦੇ ਵਿੱਚ ਵੀ ਹੁੰਦਾ, ਕਈ ਜਿਹੜੇ ਜੱਟਾਂ ਵਿੱਚ ਵੀ ਕਹਿੰਦੇ ਨੇ ਆ ਜਿਹੜੀ ਜੱਟਾਂ ਦੀ ਇਹ ਗੋਤ ਆ ਇਹ ਜ਼ਿਆਦਾ ਉੱਚੀ ਆ, ਫਲਾਣੀਆਂ ਗੋਤਾਂ ਨੀਵੀਆਂ ਨੇ। ਸੋ ਇੱਕ ਤੰਤਰ ਜਿਹੜਾ ਆ ਇਸ ਤਰੀਕੇ ਨਾਲ ਬੁਣਿਆ ਗਿਆ ਸੀ, ਉਹਦੇ ਸ਼ਿਕਾਰ ਹੋ ਗਏ। ਔਰ ਜਿਨ੍ਹਾਂ ਲੋਕਾਂ ਦੀ ਅਸਲ ਦੇ ਵਿੱਚ ਪੂਜਾ ਹੋਣੀ ਚਾਹੀਦੀ, ਅਸੀਂ ਉਹਨਾਂ ਬਾਹਰਲੇ ਲੋਕਾਂ ਦੇ ਉਹਨਾਂ ਦੇ ਚੀਜ਼ਾਂ ਦਾ ਪਾ ਸਕਦੇ ਹਾਂ, ਉਹਨਾਂ ਦੇ ਉਹਨਾਂ ਦੇ ਥਰੂ ਤਾਂ ਵਰਤ ਸਕਦੇ ਹਾਂ, ਪਰ ਇਹਨਾਂ ਲੋਕਾਂ ਨੂੰ ਸਿੱਧਾ ਅਸੀਂ ਮਾਣ ਸਨਮਾਨ ਨਹੀਂ ਦੇ ਸਕਦੇ। ਹਾਲਾਤ ਇਹ ਬਣੇ ਆ ਵੀ ਜਿਹੜੀ ਬਾਬੇ ਨਾਨਕ ਦੀ ਧਰਤੀ, ਗੁਰੂ ਨਾਨਕ ਦੀ ਧਰਤੀ, ਉੱਥੇ ਵੀ ਵੱਖ-ਵੱਖ ਗੁਰਦੁਆਰੇ ਬਣ ਚੁੱਕੇ ਆ। ਔਰ ਤੁਸੀਂ ਤੁਹਾਨੂੰ ਸਭ ਨੂੰ ਪਤਾ ਹੀ ਆ ਕਿ ਗੁਰੂ ਨਾਨਕ ਸਾਹਿਬ ਭਾਈ ਲਾਲੋ ਦੇ ਘਰ ਗਏ ਤਾਂ ਉੱਥੇ ਇਹ ਨਹੀਂ ਹੈਗਾ ਵੀ ਜਿਵੇਂ ਅੱਜ ਸਾਡੇ ਸੰਤਾਂ ਮਹਾਂਪੁਰਖਾਂ ਨੂੰ ਬੜੀ ਸੁੱਚਮਤਾ ਹੁੰਦੀ ਆ, ਇਹਨਾਂ ਦੇ ਇਹਨਾਂ ਦੇ ਹੱਥ ਦੇਖੋ, ਇਹਨਾਂ ਦੇ ਕੱਪੜੇ ਦੇਖੋ ਕਿੰਨਾ ਮਖਮਲੀ ਉਹਨਾਂ ਵਿੱਚ ਲਪੇਟੇ ਹੋਏ ਨੇ, ਵੀ ਜਿਵੇਂ ਸਾਰਾ ਸਤਯੁਗ ਇੱਥੇ ਫਿਰ ਰਿਹਾ ਤੇ ਸਾਰੀ ਦੁਨੀਆ ਖੁਸ਼ ਵਸ ਰਹੀ ਆ। ਤੇ ਗੁਰੂ ਨਾਨਕ ਸਾਹਿਬ ਲਾਲੋ ਭਾਈ ਲਾਲੋ ਜੀ ਦੇ ਘਰ ਗਏ, ਉੱਥੇ ਪਤਾ ਨਹੀਂ ਉਹਨਾਂ ਦੇ ਜਵਾਕਾਂ ਦੀਆਂ ਨਲੀਆਂ ਵਗਦੀਆਂ ਹੋਣਗੀਆਂ, ਕੀ ਹੋਇਆ ਹੋਏਗਾ, ਭਾਈ ਆਪਣਾ ਲਾਲੋ ਨੇ ਗੁਰੂ ਨਾਨਕ ਦੀ ਸੇਵਾ ਕਿਵੇਂ ਕੀਤੀ ਹੋਏਗੀ, ਕੀ ਕੁਛ ਹੋਏਗਾ, ਉਹ ਸਾਨੂੰ ਨਹੀਂ ਅੰਦਾਜ਼ਾ ਹੈਗਾ। ਪਰ ਅਸੀਂ ਦੇਖਦੇ ਤਾਂ ਹੈਗੇ ਵੀ ਗੁਰੂ ਨਾਨਕ ਸਾਹਿਬ ਨੇ ਕੀ ਕਿਹਾ ਸੀ, ਨੀਚਾਂ ਅੰਦਰ ਨੀਚ ਜ਼ਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੈ ਸੰਗ ਸਾਥ, ਵੱਡਿਆਂ ਸਿਉ ਕੈ ਰੀਸ। ਗੁਰੂ ਨਾਨਕ ਇੱਕ ਬਗਾਵਤ ਸੈਂਕੜੇ ਸਾਲ ਪਹਿਲਾਂ ਕਰ ਚੁੱਕੇ ਨੇ ਕਿ ਮੈਨੂੰ ਵੱਡਿਆਂ ਦੇ ਨਾਲ ਕੋਈ ਰੀਸ ਨਹੀਂ ਹੈ, ਮੈਂ ਇਹਨਾਂ ਨੀਚ, ਜਿਨ੍ਹਾਂ ਨੂੰ ਨੀਚ ਸਮਝਿਆ ਜਾਂਦਾ, ਨੀਚ ਕਿਹਾ ਜਾਂਦਾ ਆ, ਮੈਂ ਇਹਨਾਂ ਲੋਕਾਂ ਦੇ ਨਾਲ ਆ, ਮੈਂ ਕਿਸੇ ਵੱਡੇ ਦੇ ਨਾਲ ਨਹੀਂ ਹੈਗਾ। ਸੋ ਅੱਜ ਵੀ ਅਸੀਂ ਉਹੀ ਗਲਤੀਆਂ ਕਰ ਰਹੇ ਹਾਂ, ਇਹਨਾਂ ਪਖੰਡੀ ਵਿਹਲੜਾਂ ਸਾਧਾਂ ਦੀ ਅਸੀਂ ਪੂਜਾ ਕਰ ਰਹੇ ਹਾਂ, ਜਿਨ੍ਹਾਂ ਦੇ ਜਿਨ੍ਹਾਂ ਨੂੰ ਗਲ ਨਾਲ ਲਾਉਣਾ ਚਾਹੀਦਾ ਸੀ, ਉਹਨਾਂ ਕਿਰਤੀਆਂ ਨੂੰ ਜਿਹੜੇ ਜਿਹੜੇ ਸਾਨੂੰ ਖਾਣ ਨੂੰ ਦੇ ਰਹੇ ਆ, ਅਸੀਂ ਉਹਨਾਂ ਨੂੰ ਦੁਰਕਾਰਿਆ ਹੋਇਆ। ਜਦੋਂ ਤੱਕ ਅਸੀਂ ਆਪਣੇ ਤੰਤਰ ਨੂੰ, ਜਿਹੜਾ ਮੌਜੂਦਾ ਤੰਤਰ ਬਣ ਚੁੱਕਿਆ, ਇਹਨੂੰ ਚੈਲੰਜ ਨਹੀਂ ਕਰਦੇ ਪ੍ਰੋਪਰ ਤਰੀਕੇ ਨਾਲ, ਉਦੋਂ ਤੱਕ ਸਾਡਾ ਕੋਈ ਸੁਧਾਰ ਨਹੀਂ ਹੋਣਾ। ਚਾਹੀਦਾ ਤਾਂ ਇਹ ਸੀ ਕਿ ਜਿਨ੍ਹਾਂ ਗ੍ਰੰਥਾਂ ਦੇ ਵਿੱਚ ਇਸ ਕੋਹੜ ਨੂੰ ਥੋਪਿਆ ਗਿਆ, ਜਾਤ ਪਾਤ ਨੂੰ ਥੋਪਿਆ ਗਿਆ, ਔਰ ਉਹਦੀਆਂ ਮੁਕੰਮਲ ਤੌਰ ਤੇ ਉਹਨਾਂ ਦੇ ਉੱਪਰ ਪਾਬੰਦੀਆਂ ਲੱਗਣੀਆਂ ਚਾਹੀਦੀਆਂ ਸੀ, ਪਰ ਹਾਲਾਤ ਇਹ ਉਲਟੇ ਬਣ ਗਏ ਵੀ ਇੱਥੇ ਬੇਅਦਬੀਆਂ ਗੁਰੂ ਗ੍ਰੰਥ ਸਾਹਿਬ ਦੀਆਂ ਹੋਣ ਲੱਗ ਪਈਆਂ। ਜਿਹੜਾ ਜਿਹੜਾ ਨਾਨਕ, ਜਿਹੜਾ ਗੁਰੂ ਇਨਕਲਾਬ ਬਗਾਵਤ ਕਰ ਚੁੱਕਿਆ ਕਿ ਮੈਂ ਨੀਚਾਂ ਦੇ ਨਾਲ ਆ, ਜਿਹਨੂੰ ਜਿਹਨੂੰ ਤੁਸੀਂ ਨੀਚ ਸਮਝਦੇ ਹੋ, ਮੈਂ ਉਹਨਾਂ ਦੇ ਨਾਲ ਆ, ਤੇ ਅੱਜ ਉਸ ਨਾਨਕ ਦੇ ਪੈਰੋਕਾਰ ਵੀ ਪਿੰਡਾਂ ਦੇ ਵਿੱਚ ਗੁਰਦੁਆਰੇ ਖੋਲ੍ਹ ਕੇ ਬੈਠੇ ਹੋਣੇ, ਜੱਟਾਂ ਦਾ ਗੁਰਦੁਆਰਾ ਹੈ, ਚਮਾਰਾਂ ਦਾ ਹੈ, ਛੀਂਬਿਆਂ ਦਾ ਹੈ, ਫਲਾਣਿਆਂ ਦਾ, ਹਨਾ। ਇਸ ਇਹਨਾਂ ਲੋਕਾਂ ਨੂੰ ਸ਼ਰਮ ਕਿਉਂ ਨਹੀਂ ਆਈ? ਔਰ ਹਰ ਇੱਕ ਗੁਰਦੁਆਰੇ ਦਾ ਪ੍ਰਧਾਨ ਜਿਹੜਾ ਆ ਸਿਰੇ ਦਾ ਲੁੱਚਾ ਕਿਸਮ ਦਾ ਹੋਏਗਾ। ਨੜਿੰਨਵੇਂ ਪਰਸੈਂਟ ਗੁਰਦੁਆਰਿਆਂ ਦੀਆਂ ਕਮੇਟੀਆਂ ਲੁੱਚਿਆਂ ਨਾਲ, ਬਦਕਾਰਾਂ ਨਾਲ ਭਰੀਆਂ ਹੋਈਆਂ ਨੇ। ਇੱਥੇ ਗੁਰਮਤ ਨਹੀਂ ਹੈਗੀ, ਇਹਨਾਂ ਲੋਕਾਂ ਨੂੰ ਕੋਈ ਪਤਾ ਹੀ ਨਹੀਂ ਹੈ, ਇਹ ਬਦਮਾਸ਼ੀਆਂ ਕਰਦੇ ਨੇ। ਔਰ ਤਕਰੀਬਨ ਤਕਰੀਬਨ ਮੋਸਟਲੀ ਜਿਹੜੇ ਸੰਤ ਕਹਿੰਦੇ ਨੇ ਵੀ ਅਸੀਂ ਸੰਤ ਆ, ਇਹ ਸਾਰੇ ਟੋਟਲ ਜਿਹੜੇ ਕਹਿ ਸਕਦੇ ਆ ਵੀ ਐਂਟੀ ਗੁਰੂ ਨਾਨਕ ਨੇ। ਔਰ ਤੁਹਾਨੂੰ ਗੁਰੂ ਨਾਨਕ ਦੇ ਖਿਲਾਫ ਹੀ ਇਹਨਾਂ ਲੋਕਾਂ ਨੇ ਖੜਾ ਕੀਤਾ ਹੋਇਆ ਵੀ ਜੇ ਜੇ ਤੁਸੀਂ ਮੁਕੰਮਲ ਇਨਕਲਾਬ ਨਹੀਂ ਪੈਦਾ ਕਰ ਸਕੇ। ਤੁਸੀਂ ਸਮਝੋ, ਜੇ ਗੁਰਬਾਣੀ ਵਿੱਚ ਲਿਖਿਆ ਨਾ ਵੀ ਕਬੀਰ ਧਰਤੀ ਸਾਧ ਕੀ, ਧਰਤੀ ਸਾਧ ਦੀ ਆ, ਉੱਥੇ ਫਿਰ ਤਸਕਰ ਕਿਵੇਂ? ਪਿਛਲੀ ਵਾਰ ਵੀ ਗੱਲ ਕਹੀ ਸੀ ਵੀ ਲੋਹਾ ਤੇ ਪਲਾਸਟਿਕ ਕਦੇ ਆਪਸ ਦੇ ਵਿੱਚ ਨਹੀਂ ਬਹਿ ਸਕਦੇ। ਸਾਧਾਂ ਦੀ ਧਰਤੀ ਦੇ ਉੱਪਰ ਚੋਰ ਕਿਵੇਂ ਕਾਬਜ਼ ਕਰਕੇ ਬਹਿ ਜਾਣ? ਇਨਕਲਾਬ ਨਹੀਂ ਆ ਸਕਦੇ ਜਦੋਂ ਤੱਕ ਅਸੀਂ ਮੁਕੰਮਲ ਤੌਰ ਤੇ ਆਪਣਾ ਭਾਈਚਾਰਾ ਕਾਇਮ ਨਹੀਂ ਕਰਦੇ, ਜਦੋਂ ਅਸੀਂ ਆਪਸ ਦੇ ਵਿੱਚ ਬਹਿੰਦੇ ਖਲੋਂਦੇ ਨਹੀਂ, ਰਿਸਪੈਕਟ ਨਹੀਂ ਦਿੰਦੇ ਇੱਕ ਦੂਸਰੇ ਨੂੰ ਵੀ ਭਾਈ ਅਸੀਂ ਸਾਰੇ ਜੁੜੇ ਹੋਏ ਹਾਂ। ਜੇ ਸਾਨੂੰ ਇਹ ਲੋਕ ਕੋਈ ਕੋਈ ਕਿਸਾਨ ਆ ਉਹ ਖੇਤੀ ਕਰਕੇ ਦੇ ਰਿਹਾ, ਕੋਈ ਜੁਲਾਹਾ ਕੱਪੜੇ ਬੁਣ ਕੇ ਦੇ ਰਿਹਾ, ਕੋਈ ਘੁਮਾਰ ਸਾਨੂੰ ਭਾਂਡੇ ਬਣਾ ਕੇ ਦੇ ਰਿਹਾ, ਕੋਈ ਜਿਹੜਾ ਹੈਗਾ ਆ ਚਮਾਰਾਂ ਦਾ ਮੋਚੀ ਦਾ ਕੰਮ ਕਰਕੇ। ਅਸੀਂ ਤਾਂ ਬੜੇ ਯਾਰ ਸ਼ਾਨ ਨਾਲ, ਕਦੇ ਸਾਨੂੰ ਸ਼ਰਮ ਨਹੀਂ ਆਈ ਵੀ ਬੜੇ ਸ਼ਾਨ ਨਾਲ ਜਿਵੇਂ ਆਪਾਂ ਮੋਚੀ ਦੇਖਦੇ ਹਾਂ ਸੜਕਾਂ ਤੇ ਵੀ ਐਂ ਲੱਤ ਤੇ ਲੱਤ ਰੱਖ ਕੇ ਬਹਿ ਜਾਂਦੇ ਉਹਦੇ ਸਾਹਮਣੇ ਗਰੀਬ ਦੇ, ਤੇ ਉਹ ਵਿਚਾਰਾ ਬੂਟ ਪਾਲਸ਼ ਕਰਦਾ ਹੁੰਦਾ, ਸਾਡੇ ਵਰਗਾ ਫੋਨ ਕੰਨ ਨੂੰ ਲਾਇਆ ਉੱਚੀ ਉੱਚੀ ਹੱਸਦਾ ਹੁੰਦਾ। ਅਸੀਂ ਉਹਦਾ ਕਦੇ thanks ਨਹੀਂ ਕੀਤਾ। ਅਸੀਂ ਲੋਕ ਇੰਨੇ ਕਿਰਤ ਘਾਣਿਆ, ਪਰ ਬਾਹਰ ਲੋਕ ਕਿਉਂ ਜਾ ਰਹੇ ਆ? ਕਿਉਂਕਿ ਉਹਨਾਂ ਨੂੰ ਇੱਥੇ ਉਹ ਮਾਹੌਲ ਮਿਲਦਾ ਆ। ਉੱਥੇ ਮੋਚੀ ਵੀ ਬਰਾਬਰ ਆ, ਉੱਥੇ ਬ੍ਰਾਹਮਣ ਵੀ ਬਰਾਬਰ ਆ, ਉੱਥੇ ਸਾਰੇ ਬਰਾਬਰ ਨੇ। ਅਸੀਂ ਆਪਣੇ ਪ੍ਰਬੰਧ ਨੂੰ ਸੁਧਾਰੀਏ, ਘੱਟੋ ਘੱਟ ਪੰਜਾਬ ਤਾਂ ਇੱਕ ਐਗਜ਼ਾਮਪਲ ਬਣ ਕੇ ਚੱਲ ਜੇ, ਪੰਜਾਬ ਤਾਂ ਇੱਕ ਕੋਈ ਦੁਨੀਆ ਨੂੰ ਦਿਖਾ ਦੇ ਵੀ ਮੈਂ ਕੁਛ ਨਾਨਕ ਦੇ ਉਹ ਤੋਂ ਬਾਣੀ ਤੋਂ ਕੁਛ ਸਿੱਖ ਲਿਆ ਕਿ ਸਾਰੇ ਇੱਥੇ ਮਲੰਗ ਪੈਦਾ ਹੋਏ ਨੇ। ਕੋਈ ਇੱਕ ਗੁਰਦੁਆਰਾ ਦਾ ਤੁਸੀਂ ਰੋਲ ਮਾਡਲ ਬਣਾ ਲਓ ਵੀ ਅਸੀਂ ਕੋਈ ਬਾਬੇ ਨਾਨਕ ਦੀ ਇੱਥੇ ਗੱਲ ਹੁੰਦੀ ਆ। ਮੈਂ ਅਪੀਲ ਕਰਦਾ ਸਾਰੇ ਪ੍ਰਚਾਰਕਾਂ ਨੂੰ, ਸੰਤਾਂ ਨੂੰ ਕਿ ਤੁਸੀਂ ਬਥੇਰਾ ਚਿਰ ਹੋ ਗਿਆ ਤੁਸੀਂ ਆਂਡਿਆਂ ਦੇ ਉੱਪਰ ਬੈਠਿਆਂ ਨੂੰ, ਹਲੇ ਤੱਕ ਤੁਹਾਡੇ ਆਂਡਿਆਂ 'ਚੋਂ ਬੱਚੇ ਨਿਕਲੇ ਜਾਂ ਨਹੀਂ ਨਿਕਲੇ, ਉੱਠ ਪਵੋ ਹੁਣ। ਭਾਈ ਪਿੰਦਰਪਾਲ ਜੀ, ਤੁਸੀਂ ਵੀ ਬੜੇ ਸਿਆਣੇ ਲੋਕ ਤੁਹਾਨੂੰ ਸੁਣਦੇ ਆ, ਨਿਕਲੋ ਪਿੰਡਾਂ ਦੇ ਵਿੱਚ। ਬਾਬਾ ਨਾਨਕ ਵੀ ਪੈ ਪਿੰਡ ਪਿੰਡ ਉਹ ਕੀ ਕਹਿੰਦੇ ਸੀ, ਹਉ ਭਾਲ ਵਿਕੁਨੀ ਹੋਈ ਆਂਧੇਰੈ ਰਾਹ ਨਾ ਦਿਸੈ ਕੋਈ। ਗੁਰੂ ਨਾਨਕ ਸਾਹਿਬ ਤਾਂ ਕਹਿੰਦੇ ਕਿ ਮੈਂ ਤਾਂ ਭਾਲ ਲੱਭ ਲੱਭ ਕੇ ਵਿਆਕੁਲ ਹਾਂ ਵੀ ਮੈਨੂੰ ਹਨੇਰੇ ਦੇ ਵਿੱਚ ਰਾਹ ਨਹੀਂ ਲੱਭ ਰਿਹਾ। ਤਾਂ ਮੈਨੂੰ ਇਹ ਸਾਡੇ ਪ੍ਰਚਾਰਕ ਭਾਈ ਪਿੰਦਰਪਾਲ ਹੁਣੀ, ਸਾਡੇ ਸੰਤ ਬ੍ਰਹਮ ਗਿਆਨੀ ਬਾਬਾ ਹਰਨਾਮ ਸਿੰਘ ਜੀ ਧੁੰਮਾ, ਆ ਜਿਹੜੇ ਸੁਰ ਸਿੰਘ ਵਾਲੇ ਨੇ, ਨਿਹੰਗ ਸਿੰਘ ਅਵਤਾਰ ਜੀ ਹੁਣੀ, ਇੱਧਰੋਂ ਬਾਬਾ ਬਲਵੀਰ ਜੀ ਹੁਣੀ, ਨਾਨਕਸਰ ਵਾਲੇ ਇੱਕ ਆ ਕੀ ਨਾਂ ਇਹਦਾ ਆ, ਤੁਸੀਂ ਵੀਡੀਓ ਦੇਖ ਰਹੇ ਹੋ, ਇਹਨਾਂ ਨੂੰ ਸਾਰੇ ਮਹਾਂਪੁਰਖਾਂ ਨੂੰ, ਢੱਡਰੀਆਂ ਵਾਲਿਆਂ ਸਾਹਿਬ ਨੂੰ, ਹੋਰ ਜਿਹੜੇ ਬੰਦੇ ਤੁਰੇ ਫਿਰਦੇ ਆ, ਪੁੱਛੋ ਵੀ ਇਹਨਾਂ ਨੂੰ ਤੁਹਾਨੂੰ ਸੱਚ ਲੱਭ ਗਿਆ? ਤੁਸੀਂ ਸੱਚ ਲੱਭ ਲਿਆ? ਬਾਬਾ ਨਾਨਕ ਤਾਂ ਕਹਿ ਰਿਹਾ ਕਿ ਮੈਨੂੰ ਸੱਚ ਨਹੀਂ ਲੱਭਿਆ ਹਲੇ। ਉਹ ਫਿਰ ਉਹ ਇਹ ਵੀ ਨਾਲ ਕਹਿੰਦੇ ਆ ਕਿ ਬੜੇ ਵਿਰਲੇ ਲੋਕ ਲੱਭ ਰਹੇ ਨੇ, ਤਾਂ ਤੁਸੀਂ ਕਿੱਥੇ ਲੁਕੇ ਬੈਠੇ ਹੋ? ਸੋ ਇਸ ਕਰਕੇ ਸਮਾਂ ਰਹਿੰਦੇ ਪ੍ਰਬੰਧ ਸੁਧਾਰੋ, ਪ੍ਰਬੰਧਾਂ ਦੀ ਗੱਲ ਕਰੋ, ਪ੍ਰਬੰਧ ਸੁਧਾਰਨ ਦੀ ਗੱਲ ਕਰੋ। ਹਰ ਪਾਸੇ ਤੁਸੀਂ ਇਹ ਇਹ ਆਪਾਂ ਕੋਈ ਲੜਾਈ ਝਗੜੇ ਵਾਲੀ ਗੱਲ ਨਹੀਂ ਕਰਦੇ, ਰਲ ਮਿਲ ਕੇ ਭਾਈਚਾਰਕ ਸਾਂਝ ਨੂੰ ਵਧਾਓ, ਪਿੰਡਾਂ ਦੇ ਵਿੱਚ ਜਾਤਾਂ ਪਾਤਾਂ ਮੁਕਾਓ। ਜੇ ਕੋਈ ਭਰਾਵਾਂ ਦੇ ਮੁਕੱਦਮੇ ਚੱਲਦੇ ਨੇ ਉਹ ਆਪਸ ਦੇ ਵਿੱਚ ਸਮਝੌਤੇ ਕਰ ਲਓ। ਕਿਉਂ ਵੀਹ ਵੀਹ ਪੱਚੀ ਪੱਚੀ ਸਾਲ ਤੁਸੀਂ ਅਦਾਲਤਾਂ ਵਿੱਚ ਮੁਕੱਦਮੇ ਲੜਦੇ ਹੋ? ਤੁਸੀਂ ਜਿਹੜੇ ਸਮਝੌਤੇ ਤੁਸੀਂ ਅਦਾਲਤ ਦੇ ਵਿੱਚੋਂ ਉਹੀ ਲੈ ਕੇ ਆਉਣਾ ਨਾ, ਕੋਈ ਸੌ ਡੇਢ ਸੌ ਪੇਜਾਂ ਦੀ ਇੱਕ ਫਾਈਲ ਤੁਹਾਨੂੰ ਦੇ ਦੇਣੀ ਹੈ ਵੀ ਆਹ ਚੱਕੋ ਜੀ, ਫਲਾਣਾ ਜਿੱਤ ਗਿਆ, ਫਲਾਣਾ ਹਾਰ ਗਿਆ, ਤੇ ਉਹ ਤੁਸੀਂ ਆਪਸ ਦੇ ਵਿੱਚ ਕਿਉਂ ਨਹੀਂ ਸਮਝੌਤੇ ਕਰਦੇ? ਸਾਰੇ ਸਾਰੇ ਪਿੰਡ ਨੂੰ ਪਤਾ ਹੁੰਦਾ ਵੀ ਇੱਥੇ ਪਿੰਡ ਦੇ ਵਿੱਚ ਜੇ ਲੜਾਈ ਹੋਈ ਹੈ ਤਾਂ ਗਲਤੀ ਕਿਹਦੀ ਹੈ।
ਪਰ ਅਸੀਂ ਉਸ ਚੀਜ਼ ਦੇ ਵਿੱਚ ਜਾ ਹੀ ਨਹੀਂ ਰਹੇ। ਸਾਨੂੰ ਕੋਈ ਐਮ ਐਲ ਏ ਪਿੱਛੋਂ ਪੰਪ ਦੇ ਦਿੰਦਾ ਵੀ ਚੱਕ ਦੇ, ਮਾਰ ਦੇ, ਕਿਸੇ ਦਾ ਕੋਈ ਥਾਣੇਦਾਰ ਯਾਰ ਹੁੰਦਾ, ਕਿਸੇ ਦਾ ਕੋਈ ਕੋਈ ਨਾ ਕੋਈ ਗੱਲ ਇਹੋ ਜਿਹੀ ਹੋ ਜਾਂਦੀ ਆ। ਅਸੀਂ ਉਸ ਢਾਂਚੇ ਦੇ ਵਿੱਚ ਆ ਕੇ ਉਸ ਗੰਦੇ ਸਿਸਟਮ ਦਾ ਪਾਰਟ ਬਣ ਕੇ ਆਪਣੇ ਦਾ ਨੁਕਸਾਨ ਕਰਨ ਲੱਗ ਪੈਂਦੇ ਆ। ਇਸ ਚੀਜ਼ ਤੋਂ ਬਚਿਆ ਜਾ ਸਕਦਾ ਹੈ ਭਾਈਚਾਰਕ ਸਾਂਝ ਵਧਾ ਕੇ, ਕਿਰਤੀ ਲੋਕਾਂ ਦੀ, ਕਾਮੇ ਲੋਕਾਂ ਦੀ ਜਿਹੜੀ ਰਿਸਪੈਕਟ ਕਰਕੇ, ਜਿਹੜਾ ਉਹਨਾਂ ਦਾ ਬਣਦਾ ਮਾਣ ਸਨਮਾਨ ਹੈ ਉਹਨੂੰ ਦਿਓ। ਤੇ ਜਿਹੜੇ ਆ ਹਰਾਮਖੋਰ ਤੁਰੇ ਫਿਰਦੇ ਆ, ਇਹਨਾਂ ਦੀ ਇਹਨਾਂ ਨੂੰ ਬਿਲਕੁਲ ਬਾਈਕਾਟ ਕਰ ਦਿਓ। ਇਹਨਾਂ ਦੇ ਕੋਈ ਕੋਈ ਇਹ ਸਾਧੂ ਸੰਤ ਮਹਾਤਮਾ ਕੁਛ ਨਹੀਂ ਹੈਗੇ। ਅਗਲੀ ਵਾਰ ਕੁਛ ਹੋਰ ਵੀ ਚੀਜ਼ਾਂ ਦੱਸ ਦਾਂਗੇ।